ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵਹੁ, ਬਿਖਮ ਨਦੀ ਜਾਇ ਤਰਣੀ। ਡੰਡਉਤ ਬੰਧਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖਹੁ ਪ੍ਰਭੂ, ਨਾਨਕ ਦੇ ਕਰ ਹੱਥ। 35ਵਾਂ ਬਚਨ। ਦੋਹਰਾ। ਨਗਨ ਕੇਸ ਕਬ ਨਹਿ ਰਖੈ, ਸਿਰ ਦਸਤਾਰ ਸਜਾਏ। ਕੇਸਨ ਕੋ ਸਤਕਾਰ ਕਰ, ਸਿੱਖੀ ਰਹਿਤ ਕਮਾਏ। ਮੂਲ ਰੂਪ ਕੇਸ ਨੰਗੇ ਨਹੀਂ ਰੱਖਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤਾਂ ਪਿਛਲੇ ਦਿਨਾਂ ਤੋਂ ਲੈ ਕਰਕੇ ਹਰ ਰੋਜ਼ ਦਸ਼ਮੇਸ਼ ਪਿਤਾ ਜੀ ਵੱਲੋਂ ਕੀਤੇ 52 ਹੁਕਮਾਂ ਦੇ ਵਿੱਚੋਂ ਰੋਜ਼ਾਨਾ ਇੱਕ ਹੁਕਮ, ਇੱਕ ਵਚਨ ਸ਼ਰਵਣ ਕਰਦੇ ਆ ਰਹੇ। ਅੱਜ ਆਪਾਂ 35ਵਾਂ ਜਿਹੜਾ ਵਚਨ ਹੈ ਉਹ ਸ਼ਰਵਣ ਕਰਨਾ। 35ਵੇਂ ਵਚਨ ਦਾ ਜਿਹੜਾ ਮੂਲ ਰੂਪ ਹੈ ਉਹ ਹੈ ਕੇਸ ਨੰਗੇ ਨਹੀਂ ਰੱਖਣੇ। ਮਹਾਂਪੁਰਸ਼ਾਂ ਵੱਲੋਂ ਇਸ ਨੂੰ ਛੰਦਾਬੰਦੀ ਦੇ ਵਿੱਚ ਇਉਂ ਪਰੋਣਾ ਕੀਤਾ ਹੈ ਜੀ। ਦੋਹਰਾ। ਨਗਨ ਕੇਸ ਕਬ ਨਹਿ ਰਖੈ, ਸਿਰ ਦਸਤਾਰ ਸਜਾਏ। ਕੇਸਨ ਕੋ ਸਤਕਾਰ ਕਰ, ਸਿੱਖੀ ਰਹਿਤ ਕਮਾਏ। ਮਹਾਰਾਜ ਜੀ ਦਾ ਹੁਕਮ ਹੈ ਵੀ ਭਾਈ ਗੁਰਸਿੱਖ ਨੇ ਕਦੇ ਵੀ ਕੇਸ ਨੰਗੇ ਨਹੀਂ ਰੱਖਣੇ। ਅਰਥ ਹੈ ਕੇਸ ਕਦੇ ਨੰਗੇ ਨਹੀਂ ਰੱਖਣੇ ਤੇ ਦਸਤਾਰ ਦੇ ਉੱਪਰ ਦਸਤਾਰ ਸਜਾ ਕੇ ਰੱਖਣੀ ਹੈ। ਪ੍ਰਮਾਣ ਹੈ, ਨਗਨ ਹੋਏ ਬਾਹਰ ਫਿਰਹਿ, ਨਗਨ ਸੀਸ ਜੋ ਖਾਏ। ਨਗਨ ਪ੍ਰਸਾਦ ਜੋ ਬਾਟਈ, ਤਨਖਾਹੀਆ ਵੱਡੋ ਕਹਾਏ। ਰਹਿਤਨਾਮਾ ਭਾਈ ਨੰਦ ਲਾਲ ਜੀ। ਭਾਈ ਨੰਦ ਲਾਲ ਜੀ ਕਹਿੰਦੇ ਨੇ, ਜੋ ਸਿੱਖ ਨੰਗੇ ਸਿਰ ਬਾਹਰ ਫਿਰਦਾ, ਨੰਗੇ ਸਿਰ ਭੋਜਨ ਛਕਦਾ, ਨੰਗੇ ਸਿਰ ਪ੍ਰਸਾਦ ਨੂੰ ਵਟਾਉਂਦਾ ਹੈ, ਉਹ ਸਭ ਤੋਂ ਵੱਡਾ ਤਨਖਾਹੀਆ ਹੈ। ਕੰਘਾ ਦੋਨੋਂ ਵਕਤ ਕਰ, ਪਾਗ ਚੂਨਹਿ ਕਰ ਬਾਂਧਈ। ਭਾਵ ਦੋਨੋਂ ਵਕਤ ਸਿੱਖ ਨੂੰ ਹੁਕਮ ਹੈ ਵੀ ਦੋਨੇ ਸ਼ਾਮ ਨੂੰ ਸੁਬਹ ਕੰਘਾ ਕਰੇ ਤੇ ਪੱਗ ਨੂੰ ਸੋਹਣੀ ਜਚਾ ਕਰਕੇ ਬੰਨ੍ਹਣਾ ਕਰੇ। ਭਾਵ ਸੁੰਦਰ ਪੱਗ ਦਸਤਾਰ ਬੰਨ੍ਹਣਾ ਕਰੇ, ਕਿਉਂਕਿ ਆਪਾਂ ਦੇਖਿਆ ਬਹੁਤੇ ਗੁਰਸਿੱਖ ਨੇ ਜਿਹੜੇ ਸਿਆਣੀ ਉਮਰ ਦੇ ਵੀ ਨੇ, ਉਹ ਵੀ ਕੇਸ ਨੰਗੇ ਕਰਕੇ ਫਿਰਦੇ ਰਹਿੰਦੇ ਨੇ। ਮੈਂ ਦੇਖੇ, ਦਰਸ਼ਨ ਕੀਤੇ ਨੇ, ਜਿਹੜੇ ਟਕਸਾਲ ਦੇ ਸਿੰਘ ਨੇ, ਨਿਹੰਗ ਸਿੰਘਾਂ ਦੇ ਵਿੱਚੋਂ ਚੜ੍ਹਦੀਆਂ ਕਲਾਂ ਵਾਲੇ ਸਿੰਘ, ਉਹਨਾਂ ਦੇ ਸਿਰ ਮੈਂ ਕਦੇ ਵੀ ਨੰਗੇ ਨਹੀਂ ਦੇਖੇ। ਜਦੋਂ ਕੇਸੀ ਇਸ਼ਨਾਨ ਕਰਦੇ ਨੇ, ਫਿਰ ਕੇਸ ਹਰੇ ਕਰਦੇ ਨੇ। ਕੇਸ ਹਰੇ ਕਰਨ ਦੇ ਸਮੇਂ ਉਹ ਫਿਰ ਵੀ ਉਹਨਾਂ ਕੇਸਾਂ ਨੂੰ ਢੱਕ ਕੇ ਰੱਖਦੇ ਨੇ ਆਪਣੇ ਕੇਸਕੀ ਦੇ ਨਾਲ। ਜਦੋਂ ਹਰੇ ਹੋ ਗਏ ਕੇਸ, ਫਿਰ ਤੇਲ ਲਾ ਕਰਕੇ ਜਰਕ ਦੇਣੀ ਦਮਾਲਾ ਦਸਤਾਰ ਚੜ੍ਹਾ ਲੈਂਦੇ ਨੇ। ਸੋ ਇਸ ਤਰ੍ਹਾਂ ਸਤਿਗੁਰੂ ਜੀ ਦੀ ਜਿਹੜੀ ਮਰਿਆਦਾ ਦੇ ਵਿੱਚ ਹੁਣ ਵੀ ਦਲਾਂ ਦਲ ਪੰਥਾਂ ਦੇ ਵਿੱਚ, ਟਕਸਾਲਾਂ ਸੰਪਰਦਾਵਾਂ ਦੇ ਵਿੱਚ ਐਸੇ ਜਿਹੜੇ ਚੜ੍ਹਦੀਆਂ ਕਲਾਂ ਵਾਲੇ ਗੁਰਸਿੱਖ ਰਹਿੰਦੇ ਨੇ, ਜਿਹੜੇ ਕਦੇ ਵੀ ਆਪਣੇ ਕੇਸਾਂ ਨੂੰ, ਸਿਰ ਦੇ ਕੇਸਾਂ ਨੂੰ ਨੰਗਾ ਨਹੀਂ ਰੱਖਦੇ। ਸੋ ਮਹਾਰਾਜ ਜੀ ਦਾ ਇਹ 35ਵਾਂ ਬਚਨ ਹੈ, ਸਿਰ ਦੇ ਕੇਸ ਨੰਗੇ ਨਹੀਂ ਰੱਖਣੇ। ਸੋ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ, ਆਪ ਸੰਗਤਾਂ ਵੱਧ ਤੋਂ ਵੱਧ ਸ਼ੇਅਰ ਕਰਕੇ ਲਾਹੇ ਪ੍ਰਾਪਤ ਕਰਨੇ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।